ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਠੀਕ ਹੈ ਰਾਜੇ, ਤੁਹਾਡੇ ਵਾਸਤੇ ਇੱਕ ਬਹੁਤ ਹੀ ਮਹੱਤਵਪੂਰਨ ਅਪਡੇਟ ਲੈ ਕੇ ਆਇਆ ਮੈਂ। ਠੀਕ ਹੈ ਜੀ, ਮਹੱਤਵਪੂਰਨ ਅਪਡੇਟ ਦਾ ਧਿਆਨ ਨਾਲ ਸੁਣਨੇ ਆ। ਦੇਖੋ, ਮੈਂ ਤੁਹਾਨੂੰ ਪਤਾ ਕਿ ਜਿੰਨਾ ਚਿਰ ਮੇਰੇ ਕੋਲੇ ਕੋਈ ਐਕੂਰੇਟ ਨਿਊਜ਼ ਨਹੀਂ ਆਉਂਦੀ ਹੁੰਦੀ ਹੈ ਨਾ, ਓਨਾ ਚਿਰ ਮੈਂ ਵੀਡੀਓ ਨਹੀਂ ਬਣਾਉਂਦਾ ਹੁੰਦਾ। ਪਰ ਹੁਣ ਮੈਨੂੰ ਵੀਡੀਓ ਬਣਾਉਣ ਦੀ ਲੋੜ ਤਾਂ ਪਈ ਹੈ, ਜੇਕਰ ਤੁਸੀਂ ਆਪਣੇ ਕਿਸੇ ਵੀ ਵੀਡੀਓ ਦੇ ਵਿੱਚ ਜਾ ਕੇ ਦੇਖੋਗੇ ਨਾ, ਬੱਚਿਆਂ ਦੇ ਬਹੁਤ ਜ਼ਿਆਦਾ ਮੈਸੇਜ ਆਏ ਹੋਏ ਆ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ। ਠੀਕ ਹੈ ਜੀ, ਹੁਣ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਮੇਨ ਮੁੱਦਾ ਬਣਿਆ ਹੋਇਆ ਹੈਗਾ, ਉਹ ਬਣਿਆ ਹੋਇਆ ਪੰਜਾਬ ਚੌਂਕੀਦਾਰ ਅਤੇ ਸੇਵਾਦਾਰ ਦੀ ਭਰਤੀ ਵਾਲਾ। ਠੀਕ ਹੈ ਜੀ, ਹੁਣ ਇਹਦੇ 'ਚ ਬੱਚੇ ਨੂੰ ਸਮੱਸਿਆ ਕੀ ਆ ਰਹੀਆਂ ਸਾਰੀਆਂ, ਤਾਂ ਵਾਰੀ ਵਾਰੀ ਰਾਜੇ ਬੱਚੇ ਨੂੰ ਵੀਡੀਓ ਡੇਲੀ ਮੈਨੂੰ ਘੱਟੋ ਘੱਟ ਵੀਹ ਤੋਂ ਪੱਚੀ ਫੋਨ ਇਸੇ ਵਾਲੇ ਹੁੰਦੇ ਆ, ਸਰ ਜੀ ਔਨਲਾਈਨ ਹੋਣਗੇ ਜੀ, ਕਦੋਂ ਔਨਲਾਈਨ ਹੋਣਗੇ? ਜਿਹੜੇ ਜਿਹੜੇ ਬੱਚਿਆਂ ਨੂੰ ਜਿਹੜੀਆਂ ਜਿਹੜੀਆਂ ਸਮੱਸਿਆ ਆ ਰਹੀਆਂ ਹੈਗੀਆਂ, ਉਹਨਾਂ ਸਾਰੀਆਂ ਸਮੱਸਿਆਵਾਂ ਦਾ ਜੀ ਮੈਂ ਇੱਕ ਕਾਪੀ 'ਤੇ ਪੇਜ 'ਤੇ ਅਲੱਗ ਲਿਖ ਲੈਂਦਾ ਹੁੰਦਾ ਅਤੇ ਉਹਦੇ ਬਾਰੇ ਮੈਂ ਡਿਸਕਸ਼ਨ ਕਰਦਾ ਗਾ। ਠੀਕ ਹੈ ਜੀ, ਬਾਕੀ ਜਿਹੜੇ ਬੱਚਿਆਂ ਨੇ ਜੀ ਪੰਜਾਬ ਚੌਂਕੀਦਾਰ ਅਤੇ ਸੇਵਾਦਾਰ ਦੀ ਤਿਆਰੀ ਕਰਨੀ ਹੈ ਜਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ ਤਿਆਰੀ ਕਰਨੀ, ਉਹ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ, ਤੁਹਾਨੂੰ ਸਾਰਾ ਸੋਲੂਸ਼ਨ ਦੱਸੂਗਾ। ਠੀਕ ਹੈ ਜੀ, ਹੁਣ ਮੇਨ ਪ੍ਰੋਬਲਮ ਆ ਬੱਚਿਆਂ ਨੂੰ ਕਿਹੜੀਆਂ ਕਿਹੜੀਆਂ ਰਹੀਆਂ ਹੈਗੀਆਂ। ਸਭ ਤੋਂ ਪਹਿਲੀ ਗੱਲ ਰਾਜੀ, ਜਿਹੜਾ ਬੱਚਿਆਂ ਦੇ ਭਰਤੀ ਨੂੰ ਲੈ ਕੇ ਪ੍ਰਸ਼ਨ ਹੈਗਾ ਕਿ ਫਾਰਮ ਜੀ ਜਿਹੜੀ ਇਹ ਭਰਤੀ ਹੈ, ਕੀ ਇਹ ਭਰਤੀ ਕੈਂਸਲ ਹੋਊਗੀ? ਬਹੁਤ ਬੱਚਿਆਂ ਦੇ ਪ੍ਰਸ਼ਨ ਇਹ। ਨਹੀਂ ਰਾਜੇ, ਕੋਈ ਕੈਂਸਲ ਨਹੀਂ ਹੁੰਦੀ ਭਰਤੀ ਇਹ। ਠੀਕ ਹੈ, ਦੂਜਾ ਪ੍ਰਸ਼ਨ ਬੱਚਿਆਂ ਦਾ ਇਹ ਹੈਗਾ ਜੀ, ਇਹਦੇ ਫਾਰਮ ਦੁਬਾਰੇ ਔਨਲਾਈਨ ਹੋਣਗੇ ਕਿ ਨਹੀਂ ਹੁੰਦੇ? ਤਾਂ ਰਾਜੇ ਆਹ ਦੇਖੋ, ਮੈਂ ਦੋ ਸੌ ਪਰਸੈਂਟ ਗਾਰੰਟੀ ਦਿੰਦਾ ਤੁਹਾਨੂੰ, ਦੋ ਸੌ ਪਰਸੈਂਟ। ਮੇਰੇ 'ਤੇ ਤਾਂ ਤੁਹਾਨੂੰ ਯਕੀਨ ਹੈਗਾ ਨਾ, ਆਪਣੇ ਚੈਨਲ 'ਤੇ ਤੁਹਾਨੂੰ ਯਕੀਨ ਹੈਗਾ, ਦੋ ਸੌ ਪਰਸੈਂਟ ਗਾਰੰਟੀ ਹੈ, ਤੁਹਾਡੇ ਫਾਰਮ ਔਨਲਾਈਨ ਜ਼ਰੂਰ ਹੋਣਗੇ। ਹੋ ਸਕਦਾ ਅੱਜ ਨਹੀਂ, ਦੋ ਤਿੰਨ ਦਿਨਾਂ ਦੇ ਵਿੱਚ ਵਿੱਚ, ਠੀਕ ਹੈ, ਆਪਾਂ ਨੂੰ ਇਹਨਾਂ ਦੀ ਵੈਬਸਾਈਟ 'ਤੇ, ਪੀ ਟ੍ਰਿਪਲ ਐਸ ਬੀ ਵੈਬਸਾਈਟ 'ਤੇ ਨੋਟਿਸ ਪਾ ਦੇਣਗੇ ਕਿ ਤੁਹਾਡੀ ਵੈਬਸਾਈਟ ਚਾਲੂ ਹੈਗੀ। ਠੀਕ ਹੈ ਜੀ, ਜਦੋਂ ਵੀ ਵੈਬਸਾਈਟ ਚਾਲੂ ਹੋਊਗੀ, ਤੁਹਾਨੂੰ ਨਾਲ ਦੇ ਨਾਲ ਮੈਂ ਵੀਡੀਓ ਬਣਾ ਕੇ ਦੱਸ ਦੂੰਗਾ, ਤੁਸੀਂ ਆਪਦੇ ਫਾਰਮ ਅਪਲਾਈ ਕਰ ਦਿਓ। ਠੀਕ ਹੈ ਜੀ, ਇਹ ਨਾ ਰਾਜੇ ਟੈਕਨੀਕਲ ਇਸ਼ੂ ਆ ਜਾਂਦਾ ਹੁੰਦਾ, ਜਿਹਦੇ ਕਰਕੇ ਇਹ ਪ੍ਰੋਬਲਮ ਸਾਹਮਣਾ ਕਰਨਾ। ਮੈਂ ਇਹ ਕੋਈ ਪਹਿਲੀ ਪੋਸਟ ਨਹੀਂ ਹੈਗੀ ਜਿਹਦੇ 'ਚ ਇਹ ਕਮੀਆਂ ਪੇਸ਼ੀਆਂ ਆਈਆਂ, ਬਹੁਤ ਭਰਤੀਆਂ ਤਾਂ ਇਹੋ ਜਿਹੀਆਂ ਗਈਆਂ ਜਿਹਦੇ ਵਿੱਚ ਵੈਬਸਾਈਟ ਪੰਦਰਾਂ ਪੰਦਰਾਂ ਦਿਨ ਬੰਦ ਰਹਿੰਦੇ, ਵੀਹ ਦਿਨ ਵਿੱਚ ਦਿਨ ਭਰ ਦਿੰਦੇ ਤੇ ਵੀਹ ਵੀਹ ਦਿਨ ਵੈਬਸਾਈਟ ਬੰਦ ਰਹਿੰਦੇ, ਫਿਰ ਉਹਦੇ ਡੇਟ ਐਕਸਟੈਂਡ ਕਰ ਦਿੰਦੇ ਹੁੰਦੇ ਆ ਇਹ। ਠੀਕ ਹੈ ਜੀ, ਤੀਸਰੀ ਗੱਲ ਜਿਹੜੀ ਸਭ ਤੋਂ ਬੱਚਿਆਂ ਨੂੰ ਆ ਰਹੀ ਹੈ ਜੀ, ਅਸੀਂ ਫੀਸ ਭਰਤੀ ਜੀ, ਅੱਛਾ ਫੀਸ ਵੀ ਭਰਤੀ ਜੀ, ਅਸੀਂ ਫੀਸ ਮਸਾਂ ਭਰੀ ਸੀ, ਹੁਣ ਕੀ ਹੋਊਗਾ? ਜੇਕਰ ਰਾਜੇ ਤੁਸੀਂ ਫੀਸ ਭਰਤੀ, ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਜਿੱਦੇ ਇਹ ਫਾਰਮ ਔਨਲਾਈਨ ਹੋਣਗੇ, ਉੱਦੇ ਤੁਹਾਡਾ ਫੀਸ ਭਰਨ ਵਾਲੇ ਬੱਚਿਆਂ ਦਾ ਪ੍ਰਿੰਟ ਆਊਟ ਨਿਕਲ ਜੂਗਾ। ਠੀਕ ਹੈ ਜੀ, ਪ੍ਰਿੰਟ ਆਊਟ ਤੁਹਾਡਾ ਉੱਦੇ ਨਿਕਲ ਜੂਗਾ। ਠੀਕ ਹੈ, ਇਹੀ ਚੱਕਰ ਹੈ ਅਤੇ ਫਾਰਮ ਤੁਹਾਡੇ ਜਲਦੀ ਤੋਂ ਜਲਦੀ ਜਿਹੜੇ ਔਨਲਾਈਨ ਆ ਜਿਹੜੇ ਉਹ ਸ਼ੁਰੂ ਹੋ ਜਾਣਗੇ। ਤਾਂ ਕਰਕੇ ਰਾਜੇ ਬੱਚੇ ਵਾਰੀ ਵਾਰੀ ਕਾਲ ਕਰੀ ਜਾਂਦੇ, ਵਾਰੀ ਵਾਰੀ ਮੈਸੇਜ ਕਰੀ ਜਾਂਦੇ ਆ। ਤਾਂ ਮੈਂ ਤੁਹਾਨੂੰ ਇਹ ਚੀਜ਼ ਗਾਰੰਟੀ ਨਾਲ ਕਹਿਣਾ ਰਾਜੇ, ਮੈਂ ਮੇਲ 'ਤੇ ਵੀ ਗੱਲ ਕੀਤੀ ਹੈ ਉਹਨਾਂ ਨਾਲ, ਵੈਸੇ ਮੇਰੀ ਗੱਲ ਹੋਈ ਹੈ, ਫਾਰਮ ਔਨਲਾਈਨ ਹੋਣਗੇ, ਟੈਕਨੀਕਲ ਇਸ਼ੂ ਹੈਗਾ ਜਿਹਦੇ ਕਰਕੇ ਤੁਹਾਨੂੰ ਸਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਦਿਨ ਐਕਸਟੈਂਡ ਇਹਦੀ ਕਰ ਦਿੱਤੇ ਜਾਣਗੇ, ਜਿਹਦੇ 'ਚ ਤੁਸੀਂ ਜਿਹੜੇ ਬੱਚਿਆਂ ਨੇ ਹਜੇ ਅਪਲਾਈ ਨਹੀਂ ਕੀਤਾ, ਉਹ ਅਪਲਾਈ ਕਰ ਸਕਦੇ ਆ। ਇੱਕ ਪ੍ਰਸ਼ਨ ਆਉਂਦਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਾਲੇ ਬੱਚਿਆਂ ਵਾਸਤੇ ਜੀ, ਉਹਦੀ ਵੀ ਵੈਬਸਾਈਟ ਦੁਬਾਰੇ ਓਪਨ ਹੋਊਗੀ। ਉਹਦੀ ਵੈਬਸਾਈਟ ਰਾਜੇ ਕੱਲ੍ਹ ਇਹਨਾਂ ਨੇ ਓਪਨ ਕੀਤੀ ਸੀ, ਉਹ ਤਾਂ ਓਪਨ ਕੀਤੀ ਸੀ ਕਿ ਜੇਕਰ ਕਿਸੇ ਬੱਚੇ ਦਾ ਕੋਈ ਫਾਰਮ ਗਲਤ ਭਰਿਆ ਗਿਆ ਤਾਂ ਉਹ ਆਪਦੇ ਫਾਰਮ ਦੇ ਵਿੱਚ ਕਰੈਕਸ਼ਨ ਕਰਵਾ ਸਕਦਾ ਗਾ।
ਠੀਕ ਹੈ ਜੀ, ਉਹਦੇ ਦੁਬਾਰੇ ਉਹਦੇ ਵਿੱਚ ਨਵੇਂ ਬੱਚੇ ਨਹੀਂ ਅਪਲਾਈ ਕਰ ਸਕਦੇ। ਪਰ ਜਿਹੜਾ ਆਹ ਪੰਜਾਬ ਚੌਂਕੀਦਾਰ ਅਤੇ ਸੇਵਾਦਾਰ ਦੀ ਭਰਤੀ ਹੈ ਗਰੁੱਪ ਡੀ ਦੀ, ਇਹਦੇ ਵਿੱਚ ਤੁਸੀਂ ਫਾਰਮ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ। ਜੇਕਰ ਜਿਹੜੇ ਬੱਚਿਆਂ ਕੋਲੇ ਅੱਠਵੀਂ ਦਾ ਸਰਟੀਫਿਕੇਟ ਹੈਗਾ ਸੋਹਣਿਓ, ਪਲੀਜ਼ ਉਹੀ ਅਪਲਾਈ ਕਰਿਓ। ਠੀਕ ਹੈ। ਜਾਂ ਤੁਸੀਂ ਚਲੋ ਇੱਕ ਵਾਰੀ ਕਈ ਵਾਰੀ ਬੱਚਾ ਹੁੰਦਾ ਗਿਆ ਤੇ ਦਸਵੀਂ ਦਾ ਸਰਟੀਫਿਕੇਟ ਅਪਲੋਡ ਕਰਕੇ ਇੱਕ ਵਾਰੀ ਕੰਮ ਚਲਾ ਦਿੰਦਾ, ਕਿਉਂਕਿ ਰੋਲ ਨੰਬਰ ਸਾਰਾ ਕੁਛ ਆਊਗਾ ਤੁਹਾਡਾ, ਪਰ ਡਾਕੂਮੈਂਟ ਵੈਰੀਫਿਕੇਸ਼ਨ ਤੱਕ ਤੁਹਾਡੇ ਕੋਲੇ ਸਾਰੀ ਚੀਜ਼ ਕੰਪਲੀਟ ਹਰ ਹਾਲਤ ਦੇ ਵਿੱਚ ਹੋਣੀ ਹੀ ਹੋਣੀ ਚਾਹੀਦੀ ਹੈ। ਠੀਕ ਹੈ ਰਾਜੇ, ਹੋਣੀ ਹੀ ਹੋਣੀ ਚਾਹੀਦੀ ਹੈ। ਜੇਕਰ ਕਿਸੇ ਬੱਚੇ ਨੂੰ ਹਜੇ ਵੀ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਆਪਦੀ ਪ੍ਰੋਬਲਮ ਹੈ ਜਿਹੜੀ ਉਹ ਸੋਲੂਸ਼ਨ ਕਰ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਦੱਸਿਆ ਹੈਗਾ। ਠੀਕ ਹੈ ਰਾਜੇ, ਅਤੇ ਬਾਕੀ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ ਰਾਜੇ। ਚਲੋ ਠੀਕ ਹੈ ਰਾਜੇ। ਬਾਕੀ ਰਾਜੇ, ਜੇ ਕੋਈ ਕਿੰਨੇ ਗਰੁੱਪ ਡੀ ਦੀ ਭਰਤੀ ਦੀ ਤਿਆਰੀ ਕਰਨਾ ਚਾਹੁੰਦਾ ਤਾਂ ਤੁਸੀਂ ਆਪਣਾ ਚੜ੍ਹਦੀ ਕਲਾ ਬੈਚ ਲੈ ਸਕਦੇ ਹੋ। ਚੜ੍ਹਦੀ ਕਲਾ ਬੈਚ ਲੈ ਸਕਦੇ ਹੋ, ਜਿਹਨੂੰ ਆਪਾਂ ਆਲ ਪੰਜਾਬ ਐਗਜ਼ਾਮ ਕਹਿੰਦੇ ਹਾਂ। ਇਹ 'ਚ ਸਾਰੇ ਪੇਪਰ ਦੀ ਤਿਆਰੀ ਹੋ ਜਾਂਦੀ, ਸਿਰਫ ਉਹੀ ਸਿਲੇਬਸ ਹੈ ਜਿਹੜਾ ਤੁਹਾਨੂੰ ਪੇਪਰ ਦੇ ਵਿੱਚ ਆਊਗਾ। ਬਹੁਤ ਵਧੀਆ ਤਰੀਕੇ ਨਾਲ ਤਿਆਰੀ ਹੈ, ਇੰਗਲਿਸ਼ ਤੋਂ ਪੰਜਾਬੀ ਦੇ ਵਿੱਚ ਤਿਆਰੀ ਕਰਾਈ ਜਾਂਦੀ ਹੈ। ਜ਼ੀਰੋ ਲੈਵਲ ਤੋਂ ਕਲਾਸਾਂ, ਸਾਰੇ ਕਲਾਸਾਂ ਦੇ ਪੀ ਡੀ ਐਫ, ਵੀਡੀਓ ਲੈਕਚਰ, ਸਾਰਾ ਕੁਝ ਏ ਟੂ ਜ਼ੈਡ ਮਿਲਦਾ, ਟ੍ਰਿਕਸ ਦੇ ਨਾਲ ਹੀ ਕਰਵਾਉਂਦੇ ਸਾਰਾ ਕੁਛ। ਪੰਜਾਬ ਪੁਲਿਸ ਦੇ ਜਿਹੜੇ ਕੈਂਡੀਡੇਟ ਦੋ ਹਜ਼ਾਰ ਚੌਵੀ ਦੇ ਪੱਚੀ ਤਿਆਰੀ ਕਰੇ ਜੇਲ੍ਹ ਵਾਲੇ ਵੀ ਪੰਜਾਬ ਪੁਲਿਸ ਵਾਲਾ ਬੈਚ ਲੈ ਸਕਦੇ ਆ, ਕਲਰਕ ਵਾਲੇ ਕਲਰਕ ਦਾ, ਪਟਵਾਰੀ ਵਾਲੇ ਪਟਵਾਰੀ ਦਾ। ਬਾਕੀ ਜੇ ਕਿਸੇ ਬੱਚੇ ਨੇ ਪੰਜਾਬ ਦੇ ਕਿਸੇ ਇੱਕ ਪੇਪਰ ਦੀ ਵੀ ਤਿਆਰੀ ਕਰਨੀ ਹੈ, ਠੀਕ ਹੈ, ਤਾਂ ਵੀ ਜੇ ਮਤਲਬ ਤੁਸੀਂ ਇੱਕ ਬੈਚ ਤੋਂ ਸਾਰੇ ਪੇਪਰ ਦੀ ਤਿਆਰੀ ਕਰਨੀ ਹੈ, ਉਹ ਵੀ ਕਰ ਸਕਦੇ ਹੋ। ਤਿਆਰੀ ਹੋਊਗੀ ਕਿੱਥੋਂ? ਐਪ ਡਾਊਨਲੋਡ ਕਰ ਲਿਓ ਦੀਪ ਭੁੱਲਰ ਐਜੂਕੇਸ਼ਨ ਵਾਲਾ। ਕੰਟੈਂਟ ਦੀ ਰਾਜੇ ਸਾਡੀ ਹਰ ਵਾਰ ਦੀ ਤਰ੍ਹਾਂ ਫੁੱਲ ਗਾਰੰਟੀ ਹੋਊਗੀ। ਜੇ ਸਾਡਾ ਕੰਟੈਂਟ ਵਧੀਆ ਤਾਂ ਹੀ ਰਾਜੇ ਕੈਂਡੀਡੇਟ ਹਰ ਸਾਲ ਇਨਰੋਲ ਕਰਦੇ ਆ। ਆਈਫੋਨ ਵਾਲੇ ਬੱਚਿਆਂ ਨੇ ਕਲਾਸ ਪਲੱਸ ਐਪ ਡਾਊਨਲੋਡ ਕਰਨੀ ਹੈ, ਉਹਨਾਂ ਨੇ ਓ ਆਰ ਜੀ ਕੋਡ ਇਹ ਭਰਨਾ ਗਾ। ਐਂਡਰੋਇਡ ਵਾਲੇ ਡਾਇਰੈਕਟ ਐਪ ਡਾਊਨਲੋਡ ਕਰ, ਆਪਣਾ ਮੋਬਾਈਲ ਨੰਬਰ ਹੈਗਾ। ਠੀਕ ਹੈ ਜੀ। ਪਝੱਤਰ ਪਰਸੈਂਟ ਆਫ ਚੱਲ ਰਿਹਾ ਹਜੇ ਵੀ, ਜਦੋਂ ਵੀ ਬੰਦ ਹੋ ਸਕਦਾ, ਤਾਂ ਕਰਕੇ ਜਦੋਂ ਵੀ ਜੁਆਇਨ ਕਰਨਾ ਚਾਹੁੰਦਾ ਹਜੇ ਤੱਕ ਕਰ ਸਕਦੇ ਹੋ, ਹਜੇ ਚੱਲ ਰਿਹਾ। ਠੀਕ।